ਮਿੱਤਰੋ, ਮਲਟੀ ਸਪੀਡ ਗੇਅਰ ਆ ਗਿਆ, ਪੁਲੀਆਂ ਬਦਲਣ ਦੀ ਕੋਈ ਲੋੜ ਨਹੀਂ। ਆਪਾਂ ਪੱਖਿਆਂ ਦੀ ਗੱਲ ਕਰ ਲਈਏ ਦੋ ਤੂੜੀ ਵਾਲੇ।
ਹਾਂਜੀ।
ਮਿੱਤਰੋ, ਕੇਸ ਕੰਪਨੀ ਦਾ ਉਨਾਹਠ ਇੰਚੀ straw reaper ਹੈ। ਬੈਰਿੰਗਾਂ ਦੀ ਗੱਲ ਕਰ ਲੈਂਦੇ ਹਾਂ। ਬੈਰਿੰਗ ਦੇਖ ਸਕਦੇ ਹੋ, ਸਾਰੇ ਗਰੀਸ ਪੁਆਇੰਟ ਬਾਹਰ ਦਿੱਤੇ ਗਏ ਨੇ, ਆਸਾਨੀ ਦੇ ਨਾਲ ਆਪਾਂ ਗਰੀਸ ਕਰ ਸਕਦੇ ਹਾਂ। ਦੋ ਹਜ਼ਾਰ ਚੌਵੀ ਮਾਡਲ straw reaper ਹੈ ਜੀ। ਪੁਲੀਆਂ ਵਗੈਰਾ ਦੇਖ ਸਕਦੇ ਹੋ ਜੀ। ਟਾਇਰ ਆ ਗਏ ਬੀ ਕੇ ਟੀ ਦੇ ਟਾਇਰ ਨਾਲ ਦੇ ਤੇ ਆਪਾਂ ਨੂੰ। ਦੇਖੋ, ਅੱਗੇ ਦੇਖ ਸਕਦੇ ਹੋ ਇੱਧਰ ਇਹਦਾ ਬਾਇਓ ਡਾਟਾ ਆ ਗਈ, ਪਲੇਟ ਲੱਗੀ ਵੀ ਆ, ਪੇਂਟ ਐਂਡ ਡਿਜ਼ਾਈਨ ਆ ਜੀ ਇਹ। ਪੂਰੀ ਫੁੱਲ ਐਂਡ ਗੱਲਬਾਤ ਆ straw reaper ਦੇ ਵਿੱਚ। ਘੱਟੋ ਘੱਟ ਤੇਰ੍ਹਾਂ ਚੌਦਾਂ ਮਿੰਟਾਂ 'ਚ ਟਰਾਲੀ ਭਰਨ ਦਾ ਟਾਈਮ ਦੱਸਿਆ ਜੀ। ਇੰਨੇ ਮਿੰਟਾਂ ਦੇ ਵਿੱਚ ਟਰਾਲੀ ਪੂਰੀ ਫੁੱਲ ਕਰ ਦਿੰਦੀ ਆ। ਬਾਕੀ ਆ ਦਾਣੇ ਵਾਲਾ ਆ ਗਿਆ ਜੀ ਸਿਸਟਮ। ਬਾਕੀ ਆਹ ਪਲੇਟ ਵਗੈਰਾ ਦੇਖ ਲਓ ਤੁਸੀਂ ਲੱਗੀ ਵੀ ਇਹਦੇ। ਦਿਖਾਉਂਦੇ ਜੀ ਤੁਹਾਨੂੰ ਸਾਰਾ straw reaper ਗੇੜੇ ਨਾਲ। ਬੈਕ ਸਾਈਡ ਦੇਖ ਲਓ ਜੀ, ਦੋ ਪੱਖੇ ਆ ਇਹਦੇ ਵਿੱਚ। ਆਹ ਹਿੱਚ ਵਗੈਰਾ ਆ ਗਈ, ਹੁੱਕ ਤੇ ਆਹ ਐਲ ਈ ਡੀ ਲਾਈਟ ਦਿੱਤੀ ਜੀ। ਇਹ ਸਾਰੇ ਮਾਡਲਾਂ ਦੇ ਐਲ ਈ ਡੀ ਲਾਈਟ ਆਉਂਦੀ ਆਉਂਦੀ ਹੈਗੀ, ਟਰੋਲੀ ਪਾਉਣ ਦੇ ਵਿੱਚ ਸੌਖਾ ਹੋ ਜਾਂਦਾ ਇਹਦੇ ਨਾਲ। ਦੇਖੋ ਜੀ, K S A straw reaper ਹੈਗਾ, ਦੋ ਹਜ਼ਾਰ ਚੌਵੀ ਮਾਡਲ ਆ। ਸਾਈਡਾਂ ਦੇ ਦੋਨੇ ਸਾਈਡ ਟੂਲ ਬਾਕਸ ਦੇ ਤੇ ਜੀ ਆਪਾਂ ਚਾਬੀ ਪਾਨਾ ਰੱਖਣ ਵਾਸਤੇ। ਇੱਕ ਹੋਰ ਕੁਆਲਿਟੀ ਦਿਖਾਵਾਂ ਮਿੱਤਰੋ, ਇਹਦੇ ਕੁਆਲਿਟੀ ਐਂਡ ਹੈਗੀ, ਬਣੇ ਰਹੋ ਵੀਡੀਓ ਦੇ ਨਾਲ। ਅੱਗੇ ਦਿਖਾਉਂਦੇ ਇਸ ਨੂੰ। ਆ ਬਲੇਟਾਂ ਦੀ ਕੁਆਲਿਟੀ ਦੇਖ ਸਕਦੇ ਹੋ, ਡਰਮ ਆ ਗਿਆ ਜੀ। ਦੇਖੋ ਜੀ, ਪੂਰੀ ਸਿਰਾ ਗੱਲਬਾਤ ਆ। ਦੇਖੋ ਜੀ, ਇੱਧਰੋਂ ਅੱਗੇ ਤੋਂ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਕ੍ਰੋਸ ਵਗੈਰਾ ਦੇਖ ਸਕਦੇ ਹੋ, ਇਹਦੀ ਕੁਆਲਿਟੀ ਤੁਸੀਂ। ਸਿੰਗਲ ਸਾਈਡ ਗੇਅਰ ਵਾਲਾ ਸਿਸਟਮ ਹੈ ਜੀ ਇਹਦਾ, ਮਲਟੀ ਸਪੀਡ ਗੇਅਰ ਆ ਗਿਆ। ਕੋਈ ਵੀ ਟਰੈਕਟਰ ਦੇ ਆਪਾਂ ਨੂੰ ਚੱਕਰ ਮਿਲਾਉਣ ਦੇ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਇਹਦੀ ਗਰਾਰੀ ਬਦਲ ਕੇ ਚੱਕਰ ਮਿਲਾ ਸਕਦੇ ਹਾਂ। ਆਪਾਂ ਨੂੰ ਕੋਈ ਬੈਲਟਾਂ ਪੁਲੀਆਂ ਬਦਲਣ ਦੀ ਕੋਈ ਲੋੜ ਨਹੀਂ ਗੀ। ਇੱਧਰੋਂ ਦਿਖਾਉਂਦੇ ਤੁਹਾਨੂੰ, ਸਿੰਗਲ ਸਾਈਡ ਵਾਲਾ ਕ੍ਰੋਸ ਆ ਇਹਦੇ ਵਿੱਚ। ਬਾਕੀ ਪੇਂਟਡ ਡਿਜ਼ਾਈਨ ਆ ਜੀ, ਪੂਰੀ ਗੱਲਬਾਤ ਐਂਡ ਹੀ ਆ ਇਹਦੇ ਵਿੱਚ। ਧੰਨਵਾਦ ਵੀਡੀਓ ਦੇਖਣ ਲਈ।